ਸਾਡੇ YouTube channel Smaila Tutorials ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ 9ਵੀਂ, ਪਾਠ 3, ਮਾਈਕ੍ਰੋਸਾਫਟ ਐਕਸਲ ਭਾਗ 1 ਵਿੱਚ ਇਸ ਪਾਠ ਦੇ ਖਾਲੀ ਥਾਵਾਂ ਭਰੋ, ਸ਼ਾਰਟੱਕਟ ਕੀਅਜ਼ ਅਤੇ ਸਹੀ ਜਾਂ ਗਲਤ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮਾਈਕ੍ਰੋਸਾਫਟ ਐਕਸਲ ਨੂੰ MS Excel ਵੀ ਕਿਹਾ ਜਾਂਦਾ ਹੈ ਤੇ ਇਹ ਮਾਈਕ੍ਰੋਸਾਫਟ ਕੰਪਨੀ ਦਾ ਉਤਪਾਦ ਹੈ। ਤੇ ਜੇਕਰ ਅਸੀਂ ਕੰਪਿਊਟਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੈਲਕੂਲੇਸ਼ਨ ਕਰਨੀ ਹੈ, ਚਾਹੇ ਮੈਥਮੈਟੀਕਲ, ਸਾਇੰਟੀਫਿਕ ਫਾਰਮੂਲੇ ਲਗਾਉਣੇ ਹੈ, ਫੰਕਸ਼ਨ ਲਗਾਉਣੇ ਹੈ, ਤਾਂ ਅਸੀਂ MS Excel ਵਿੱਚ ਆਸਾਨੀ ਨਾਲ ਉਹਨਾਂ ਨੂੰ ਪਰਫਾਰਮ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖਾਲੀ ਥਾਵਾਂ ਭਰੋ। ਨੰਬਰ 1, workbook ਡੈਸ਼ ਦਾ ਇਕੱਠ ਹੁੰਦੀ ਹੈ। ਇਸ ਦੇ ਆਪਸ਼ਨਸ ਹੈ ਸੈੱਲ, ਰੋ, ਕਾਲਮ ਜਾਂ worksheet. ਤੇ ਇਸ ਦਾ ਸਹੀ ਆਨਸਰ ਹੈ worksheet. ਤਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਅਸੀਂ MS Excel open ਕਰਦੇ ਹਾਂ, ਸਾਨੂੰ ਰੋ ਅਤੇ ਕਾਲਮਾਂ ਦੀ ਬਣੀ ਇੱਕ ਸ਼ੀਟ ਨਜ਼ਰ ਆਉਂਦੀ ਹੈ, ਉਸ ਨੂੰ ਅਸੀਂ worksheet ਕਹਿੰਦੇ ਹਾਂ। ਨੰਬਰ 2, ਇੱਕ ਸੈੱਲ ਡੈਸ਼ ਅਤੇ ਡੈਸ਼ ਦਾ ਕਾਟ ਖੇਤਰ ਹੁੰਦਾ ਹੈ। ਇਸ ਦੇ ਆਪਸ਼ਨ ਨੇ row comma column, row comma cell address, column comma formula bar ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਸਹੀ ਆਨਸਰ ਹੈ ਰੋ ਕੋਮਾ ਕਾਲਮ। ਮਤਲਬ ਇੱਕ ਸੈੱਲ ਰੋ ਅਤੇ ਕਾਲਮ ਦਾ ਕਾਟ ਖੇਤਰ ਹੁੰਦਾ ਹੈ। ਮਤਲਬ ਜਿੱਥੇ ਰੋ ਅਤੇ ਕਾਲਮ ਇੱਕ ਦੂਜੇ ਨੂੰ ਆਪਸ ਵਿੱਚ ਕੱਟਦੇ ਨੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਸੈੱਲ। ਨੰਬਰ 3, MS Excel ਵਿੱਚ ਫਿਲ ਹੈਂਡਲ ਡੈਸ਼ ਲਈ ਵਰਤਿਆ ਜਾਂਦਾ ਹੈ। ਇਸ ਦੇ ਆਪਸ਼ਨ ਨੇ ਸੈੱਲ ਕੰਟੈਂਟ ਨੂੰ ਕਾਪੀ ਕਰਨ ਲਈ, ਨੰਬਰ ਸੀਰੀਜ਼ ਭਰਨ ਲਈ, ਕਸਟਮ ਸੀਰੀਜ਼ ਭਰਨ ਲਈ ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਸਹੀ ਆਨਸਰ ਹੈ ਉਪਰੋਕਤ ਸਾਰੇ। ਫਿਲ ਹੈਂਡਲ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਅਸੀਂ ਐਕਸਲ ਦੇ ਵਿੱਚ, MS Excel ਦੇ ਵਿੱਚ ਕੁਝ ਵੀ ਐਂਟਰ ਕਰਦੇ ਹਾਂ, ਉਹ ਸੈੱਲ ਦੇ ਵਿੱਚ ਅਸੀਂ ਐਂਟਰ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜੋ ਸੈੱਲ ਦੇ ਵਿੱਚ ਭਰਿਆ ਹੈ ਉਹਦੀ ਕਾਪੀ ਬਣਾਉਣੀ ਹੈ ਜਾਂ ਨੰਬਰ ਆਟੋਮੈਟਿਕਲੀ ਹੀ ਐਂਟਰ ਹੋ ਜਾਣ। ਮੰਨ ਲਓ ਆਪਾਂ 1 ਤੋਂ 10 ਤੱਕ ਗਿਣਤੀ ਲਿਖਣੀ ਹੈ ਤੇ ਨਾਰਮਲੀ ਤੁਹਾਨੂੰ 1 ਤੋਂ ਲੈ ਕੇ 10 ਤੱਕ ਟਾਈਪ ਕਰਨਾ ਪਵੇਗਾ, ਲੇਕਿਨ ਨੰਬਰ ਸੀਰੀਜ਼ ਨਾਲ ਕੀ ਹੋਏਗਾ? ਤੁਸੀਂ 1 ਤੇ 2 ਟਾਈਪ ਕਰਕੇ ਸੈੱਲਾਂ ਨੂੰ ਸਿਲੈਕਟ ਕਰਕੇ ਨੀਚੇ ਤੁਹਾਨੂੰ ਸੈੱਲਾਂ ਦੇ ਨੀਚੇ ਕਾਲੇ ਕਲਰ ਦਾ ਇੱਕ ਹੈਂਡਲ ਨਜ਼ਰ ਆਏਗਾ। ਉਹਨੂੰ ਜੋ ਨੀਚੇ ਡਰੈਗ ਕਰੋਗੇ, ਖਿੱਚ ਕੇ ਨੀਚੇ ਲੈ ਕੇ ਜਾਓਗੇ, ਤੇ ਉਹਦੇ ਨਾਲ ਕੀ ਹੋਏਗਾ? ਨੰਬਰ ਸੀਰੀਜ਼ ਜਿਹੜੀ ਉਹ ਭਰੀ ਜਾਵੇਗੀ। ਉਹਦਾ ਬਲੈਕ ਕਲਰ ਦਾ ਤੁਹਾਨੂੰ ਇੱਕ ਹੈਂਡਲ ਨਜ਼ਰ ਆਵੇਗਾ, ਉਸ ਨੂੰ ਫਿਲ ਹੈਂਡਲ ਬੋਲਦੇ ਹਾਂ। ਬਾਕੀ ਤੁਹਾਡੇ ਨਾਲ ਇਸ ਨਾਲ ਸੰਬੰਧਿਤ ਜਿਹੜੀ ਪ੍ਰੈਕਟੀਕਲ ਵੀਡੀਓ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ।
ਨੰਬਰ 4, MS Excel ਵਿੱਚ ਫਾਈਲ ਦੀ ਐਕਸਟੈਂਸ਼ਨ ਡੈਸ਼ ਹੁੰਦੀ ਹੈ। ਇਸ ਦੇ ਆਪਸ਼ਨ ਨੇ .docx ਜਾਂ .doc, ਐੜਾ ਆਪਸ਼ਨ ਹੈ .xlsx ਜਾਂ .xls, ਈਡੀ ਆਪਸ਼ਨ ਹੈ .pptx ਜਾਂ .ppt ਤੇ ਸ ਆਪਸ਼ਨ ਹੈ .txt। ਤੇ ਇਸ ਦਾ ਸਹੀ ਆਨਸਰ ਹੈ .xlsx ਜਾਂ .xls। ਤੇ ਐਕਸਟੈਂਸ਼ਨ ਬਾਰੇ ਦੱਸਣਾ ਚਾਹਾਂਗਾ ਕਿ ਜਦੋਂ ਵੀ ਅਸੀਂ ਕੰਪਿਊਟਰ ਦੇ ਵਿੱਚ ਕੋਈ ਵੀ ਫਾਈਲ ਸੇਵ ਕਰਦੇ ਹਾਂ, ਉਸ ਦੀ ਇੱਕ ਐਕਸਟੈਂਸ਼ਨ ਹੁੰਦੀ ਹੈ। ਜਿਵੇਂ ਕਿ ਆਪਾਂ ਪੇਂਟ 'ਚ ਫਾਈਲ ਸੇਵ ਕਰਦੇ ਹਾਂ, ਉਸ ਦੀ ਐਕਸਟੈਂਸ਼ਨ .bmp ਹੁੰਦੀ ਹੈ। ਨੋਟਪੈਡ 'ਚ ਫਾਈਲ ਸੇਵ ਕਰੀਦੀ .txt ਹੁੰਦੀ ਹੈ। ਕੋਈ ਫੋਟੋ ਕਲਿੱਕ ਕਰਦੇ ਹਾਂ, .jpeg ਹੁੰਦੀ ਹੈ। ਇਸੇ ਤਰ੍ਹਾਂ ਜਦੋਂ ਕੰਪਿਊਟਰ ਦੇ ਵਿੱਚ ਅਸੀਂ ਐਕਸਲ ਦੀ ਫਾਈਲ ਨੂੰ ਸੇਵ ਕਰਦੇ ਹਾਂ ਤੇ ਉਸ ਦੀ ਐਕਸਟੈਂਸ਼ਨ .xls ਜਾਂ .xlsx ਹੁੰਦੀ ਹੈ। ਇਹ ਦੋਨਾਂ 'ਚ ਫਰਕ ਕੀ ਹੈ ਕਿ ਜੇਕਰ ਅਸੀਂ MS Office ਮੰਨ ਲਓ ਪੁਰਾਣੇ ਵਰਜ਼ਨ 'ਚ ਕੰਮ ਕਰਦੇ ਪਏ ਹਾਂ, ਉਹਦੇ 'ਚ ਐਕਸਟੈਂਸ਼ਨ ਹੁੰਦੀ ਹੈ .xls। ਹੁਣ ਜਿੱਦਾਂ ਅੱਜ ਕੱਲ੍ਹ 2010 ਵਰਜ਼ਨ ਆ ਗਿਆ ਹੈ, 2013, 2016, 2019, ਉਹਦੇ 'ਚ ਜਦੋਂ ਐਕਸਲ ਦੀ ਫਾਈਲ ਨੂੰ ਸੇਵ ਕਰਾਂਗੇ ਤੇ ਉਸ ਦੀ ਐਕਸਟੈਂਸ਼ਨ ਹੋਵੇਗੀ .xlsx। Number 5, ਇਹਨਾਂ ਵਿੱਚੋਂ ਕਿਹੜਾ MS Excel ਵਿੱਚ ਮੌਜੂਦ ਵਿਊ ਨਹੀਂ ਹੈ? ਇਸ ਦੇ ਆਪਸ਼ਨ ਨੇ page layout, page break preview, normal ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਆਨਸਰ ਹੈ ਉਪਰੋਕਤ ਵਿੱਚੋਂ ਕੋਈ ਨਹੀਂ, ਕਿਉਂਕਿ page layout, page break preview ਤੇ ਨਾਰਮਲ ਇਹ ਸਾਰੇ MS Excel ਦੇ ਵਿਊਜ਼ ਨੇ। ਨੈਕਸਟ ਹੈ, ਇਹਨਾਂ ਕੰਮਾਂ ਨੂੰ ਕਰਨ ਲਈ ਵਰਤੇ ਜਾਂਦੇ ਸ਼ਾਰਟੱਕਟ ਕੀਜ਼ ਲਿਖੋ। ਨੰਬਰ 1, MS Excel ਵਿੱਚ ਕੋਈ ਪਹਿਲਾਂ ਬਣੀ ਫਾਈਲ ਖੋਲ੍ਹਣ ਲਈ ਸ਼ਾਰਟਕਟ ਕੀ ਕੀ ਹੈ? ਇਸ ਦਾ ਆਨਸਰ ਹੈ ਕੰਟਰੋਲ O। ਮਤਲਬ ਕਿ ਜਿਵੇਂ ਹੀ ਅਸੀਂ ਕੀਬੋਰਡ ਤੋਂ ਕੰਟਰੋਲ ਜਮਾ O ਦਬਾਵਾਂਗੇ, ਸਾਡੀ ਜਿਹੜੀ ਪੁਰਾਣੀ ਬਣੀ ਹੋਈ ਫਾਈਲ ਹੈ ਉਹ ਅਸੀਂ ਓਪਨ ਕਰ ਸਕਦੇ ਹਾਂ। ਨੰਬਰ 2, MS Excel ਵਿੱਚ ਫਾਈਲ ਨੂੰ ਸੇਵ ਕਰਨ ਲਈ, ਫਾਈਲ ਨੂੰ ਸੇਵ ਕਰਨ ਲਈ ਜਿਹੜੀ ਸ਼ਾਰਟਕਟ ਕੀ ਹੁੰਦੀ ਹੈ ਉਸ ਨੂੰ ਬੋਲਦੇ ਕੰਟਰੋਲ S। ਜਿਵੇਂ ਆਪਾਂ ਕੰਟਰੋਲ S ਦਬਾਵਾਂਗੇ, ਇੱਕ ਸੇਵ ਐਸ ਡਾਇਲੌਗ ਬਾਕਸ ਖੁੱਲੇਗਾ, ਉਸ ਤੁਸੀਂ ਆਪਣੀ ਫਾਈਲ ਦਾ ਨਾਮ ਦੇ ਕੇ ਉਹਨੂੰ ਸੇਵ ਕਰ ਸਕਦੇ ਹੋ। ਨੰਬਰ 3, MS Excel ਵਿੱਚ ਨਵੀਂ ਫਾਈਲ ਬਣਾਉਣ ਲਈ ਇਸ ਦਾ ਆਨਸਰ ਹੈ ਕੰਟਰੋਲ N। ਜੇਕਰ ਨਵੀਂ ਫਾਈਲ ਬਣਾਉਣੀ ਹੈ ਤਾਂ ਉਸ ਦੀ ਸ਼ਾਰਟਕਟ ਕੀ ਹੈ ਕੰਟਰੋਲ N। Number 4, MS Excel ਵਿੱਚ ਡਾਊਨ ਫਿਲ ਕਰਨ ਲਈ, ਡਾਊਨ ਫਿਲ ਮਤਲਬ ਤੁਸੀਂ ਕੋਈ ਵੈਲਿਊ ਲਿਖੀ ਹੈ ਪਹਿਲੇ ਸੈੱਲ 'ਚ, ਤੁਸੀਂ ਚਾਹੁੰਦੇ ਹੋ ਸੇਮ ਵੈਲਿਊ ਨੀਚੇ ਦੂਜੇ ਸੈੱਲ ਦੇ ਵਿੱਚ ਵੀ ਕਾਪੀ ਹੋ ਜੇ, ਤੇ ਉਸ ਲਈ ਆਪਾਂ ਸ਼ਾਰਟਕਟ ਕੀ ਦਬਾਵਾਂਗੇ ਕੰਟਰੋਲ D। Number 5, MS Excel ਵਿੱਚ ਰਾਈਟ ਫਿਲ ਕਰਨ ਲਈ, ਮੀਨਸ ਕਿ ਆਪਾਂ ਕਿਸੇ ਸੈੱਲ 'ਚ ਵੈਲਿਊ ਭਰੀ ਹੈ, ਅਸੀਂ ਚਾਹੁੰਦੇ ਕਿ ਉਹ ਵੈਲਿਊ ਰਾਈਟ ਸਾਈਡ ਸੈੱਲ 'ਚ ਵੀ ਫਿਲ ਹੋ ਜਾਏ, ਤੇ ਆਪਾਂ ਰਾਈਟ ਵਾਲੇ ਸੈੱਲ ਤੇ ਜਦੋਂ ਜਾਵਾਂਗੇ, ਕੰਟਰੋਲ ਜਮਾ R ਕੀ ਪ੍ਰੈਸ ਕਰਾਂਗੇ ਤੇ ਲੈਫਟ ਵਾਲੇ ਸੈੱਲ ਦੀ ਵੈਲਿਊ ਰਾਈਟ ਵਾਲੇ ਸੈੱਲ 'ਚ ਆਟੋਮੈਟਿਕਲੀ ਕਾਪੀ ਹੋ ਜਾਵੇਗੀ, ਫਿਲ ਹੋ ਜਾਵੇਗੀ।
ਨੰਬਰ 6, MS Excel ਵਿੱਚ ਕਾਪੀ ਕਰਨ ਲਈ ਜੇਕਰ ਡਾਟਾ ਕਾਪੀ ਕਰਨਾ ਹੈ, ਉਸ ਦੀ ਸ਼ਾਰਟਕੱਟ ਕੀ ਹੈ Ctrl C। ਜੇਕਰ ਕੱਟ ਕਰਨੀ ਹੈ ਤਾਂ ਉਸ ਦੀ ਸ਼ਾਰਟਕੱਟ ਕੀ ਹੈ Ctrl X। Next ਹੈ MS Excel ਵਿੱਚ ਪੇਸਟ ਕਰਨ ਲਈ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਾਪੀ ਕਮਾਂਡ ਤੇ ਕੱਟ ਕਮਾਂਡ ਕਦੀ ਵੀ ਡਾਇਰੈਕਟ ਨਹੀਂ ਚੱਲਦੀਆਂ। ਤੁਸੀਂ ਮੰਨ ਲਓ ਕਾਪੀ ਕਰ ਲਿਆ, ਕੱਟ ਕਰ ਲਿਆ, ਲੇਕਿਨ ਜਦੋਂ ਤੱਕ ਉਹਨੂੰ ਪੇਸਟ ਨਹੀਂ ਕਰੋਗੇ ਤੇ ਆਪਰੇਸ਼ਨ ਕੰਪਲੀਟ ਨਹੀਂ ਹੋਵੇਗਾ, ਡਾਟਾ ਇਨਸਰਟ ਨਹੀਂ ਹੋਵੇਗਾ। ਤਾਂ ਪੇਸਟ ਕਰਨ ਦੀ ਸ਼ਾਰਟਕੱਟ ਕੀ ਹੈ Ctrl ਜਮਾ V। ਅੱਗੇ ਹੈ ਸਹੀ ਜਾਂ ਗਲਤ ਦੱਸੋ। ਨੰਬਰ 1, ਐਕਟਿਵ ਸੈੱਲ ਦਾ ਐਡਰੈਸ ਹਮੇਸ਼ਾ ਨੇਮ ਬਾਕਸ ਵਿੱਚ ਪ੍ਰਦਰਸ਼ਿਤ ਹੁੰਦਾ ਹੈ। ਐਕਟਿਵ ਸੈੱਲ ਉਹ ਸੈੱਲ ਹੁੰਦਾ ਹੈ ਜਿੱਥੇ ਅਸੀਂ ਕਰੰਟਲੀ ਕੰਮ ਕਰ ਰਹੇ ਹਾਂ ਜਾਂ ਜਿਹੜੇ ਸੈੱਲ ਤੇ ਸਾਡਾ ਕਰਜ਼ਰ ਹੈ, ਤੇ ਇਹ ਬਿਲਕੁਲ ਸਹੀ ਹੈ। ਨੰਬਰ 2, MS Excel ਦੇ ਸਾਰੇ ਕਾਲਮ ਇੱਕ ਨਾਲ ਸ਼ੁਰੂ ਹੋਣ ਵਾਲੇ ਨੰਬਰਾਂ ਨਾਲ ਦਰਸਾਏ ਜਾਂਦੇ ਹਨ। ਇਹ ਬਿਲਕੁਲ ਗਲਤ ਹੈ, ਜਦਕਿ MS Excel ਦੇ ਜਿਹੜੇ ਕਾਲਮ ਹੈ ਉਹ ਅਲਫਾਬੈਟ ਤੋਂ ਸ਼ੁਰੂ ਹੁੰਦੇ ਨੇ, ਜਦਕਿ ਰੋਜ਼ ਜਿਹੜੀਆਂ ਉਹ ਨੰਬਰਸ ਤੋਂ ਸ਼ੁਰੂ ਹੁੰਦੀਆਂ ਨੇ। ਨੰਬਰ 3, ਫਾਰਮੂਲੇ ਵਾਲਾ ਸੈੱਲ ਹਮੇਸ਼ਾ ਫਾਰਮੂਲੇ ਦਾ ਨਤੀਜਾ ਸੈੱਲ ਵਿੱਚ ਪ੍ਰਦਰਸ਼ਿਤ ਕਰਦਾ ਹੈ, ਜਦੋਂ ਕਿ ਫਾਰਮੂਲਾ ਖੁਦ ਫਾਰਮੂਲਾ ਬਾਰ ਵਿੱਚ ਪ੍ਰਦਰਸ਼ਿਤ ਹੁੰਦਾ ਹੈ। ਇਹ ਬਿਲਕੁਲ ਸਹੀ ਹੈ। ਨੰਬਰ 4, MS Excel ਇੱਕ ਸਧਾਰਨ ਤੌਰ ਤੇ ਵਰਤਿਆ ਜਾਣ ਵਾਲਾ ਵਰਡ ਪ੍ਰੋਸੈਸਰ ਹੈ। ਇਹ ਗਲਤ ਹੈ, ਜਦਕਿ ਜਿਹੜਾ MS Excel ਹੈ ਉਹ ਇੱਕ ਸਪਰੈਡਸ਼ੀਟ ਸੌਫਟਵੇਅਰ ਹੈ, ਨਾ ਕਿ ਵਰਡ ਪ੍ਰੋਸੈਸਰ। ਤੇ ਵਰਡ ਪ੍ਰੋਸੈਸਰ ਸੌਫਟਵੇਅਰ ਕਿਹੜਾ ਹੁੰਦਾ ਹੈ? MS Word। Number 5, ਅਸੀਂ ਫਿਲ ਹੈਂਡਲ ਦੀ ਵਰਤੋਂ ਕਰਦੇ ਹੋਏ MS Excel ਵਿੱਚ ਨੰਬਰ ਸੀਰੀਜ਼ ਭਰ ਸਕਦੇ ਹਾਂ। ਇਹ ਬਿਲਕੁਲ ਠੀਕ ਹੈ। ਪਰ ਫਿਲ ਹੈਂਡਲ ਬਾਰੇ ਤੁਹਾਨੂੰ ਪਹਿਲੇ ਵੀ ਦੱਸਿਆ, ਫਿਲ ਹੈਂਡਲ 'ਚ ਕੀ ਹੁੰਦਾ ਹੈ। ਮੰਨ ਲਓ ਆਪਾਂ ਨੰਬਰ ਐਂਟਰ ਕਰ ਲਏ ਹੈ, ਸੈਲਸ ਨੂੰ ਸਿਲੈਕਟ ਕਰਕੇ ਨੀਚੇ ਉਹਦੇ ਰਾਈਟ ਕੋਰਨਰ ਤੇ ਬਲੈਕ ਕਲਰ ਦਾ ਇੱਕ ਹੈਂਡਲ ਨਜ਼ਰ ਆਉਂਦਾ ਜਿਹਨੂੰ ਫਿਲ ਹੈਂਡਲ ਬੋਲਦੇ ਆ। ਜਿਵੇਂ ਹੀ ਅਸੀਂ ਉਹਨੂੰ ਖਿੱਚਾਂਗੇ, ਡਰੈਗ ਕਰਾਂਗੇ ਤੇ ਨੰਬਰ ਸੀਰੀਜ਼ ਜਿਹੜੀ ਹੈ ਉਹ ਆਟੋਮੈਟਿਕਲੀ ਭਰ ਜਾਵੇਗੀ, ਤੁਹਾਨੂੰ ਨੰਬਰ ਐਂਟਰ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।